ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੱਲ੍ਹ ਦਾ ਪੂਰੇ ਮੀਡੀਆ ਦੇ ਵਿੱਚ ਰੌਲਾ ਪੈ ਰਿਹਾ ਵਾ ਦਰਿਆ ਤੇ ਖੱਡ ਲੱਗਣ ਦਾ, ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਆਂ। ਤੇ ਆਹ ਸਾਹਮਣੇ ਤੁਸੀਂ ਵੇਖ ਰਹੇ ਜੇ, ਆਹ ਕੰਡੇ ਵਾਸਤੇ ਪਟੀਸ਼ਨ ਬੱਧਾ ਹੋਇਆ ਵਾ। ਕਣਕ ਵੇਖੋ ਘੇਰੇ ਕਿੱਡੀ ਕਿੱਡੀ ਆ, ਕਿਉਂਕਿ ਇੱਥੇ ਮੋਰਚਾ 7 ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਸੀ। ਔਰ ਉਹ ਸਾਹਮਣੇ ਜਿੱਥੇ ਸੰਗਤ ਦਾ ਜਮਾਵੜਾ ਵਾ, ਇੱਥੇ ਸ਼ੈੱਡ ਬਣਾਇਆ ਹੋਇਆ ਵਾ ਧਰਨਾਕਾਰੀਆਂ ਨੇ, ਕਿਉਂਕਿ ਪੀੜਤ ਪਰਿਵਾਰ ਜਿਹੜੇ ਆ ਉਹ ਇਕੱਠੇ 7-8 ਮਹੀਨਿਆਂ ਤੋਂ ਹੋਏ ਜਦੋਂ ਤੋਂ ਆਏ, ਮਤਲਬ Reta ਦੀ ਖੱਡ ਲੱਗਣ ਦਾ ਉਹਨਾਂ ਨੂੰ ਪਤਾ ਲੱਗਾ। ਤੇ ਜਦੋਂ ਰਾਤ ਉਹਨਾਂ ਨੂੰ ਕੁੱਟ ਕੇ, ਚੁੱਕ ਕੇ ਵੱਖ-ਵੱਖ ਥਾਣਿਆਂ 'ਚ ਲੈ ਗਏ, ਜੇਲ੍ਹ 'ਚ ਭੇਜ ਦਿੱਤਾ। ਵੱਡਾ ਇਕੱਠ ਰਾਤ ਹਰੀਕੇ ਥਾਣੇ ਵੀ ਕੀਤਾ, ਪਰ ਪੰਜਾਬ ਪੁਲਿਸ ਨੂੰ ਜੋ ਸਰਕਾਰ ਦੀਆਂ ਹਦਾਇਤਾਂ ਸਨ, ਉਹਦੇ ਮੁਤਾਬਕ ਉਹਨਾਂ ਨੇ ਸੁਣੀ ਤੇ ਰਾਤ ਇੱਥੇ ਇਸ ਜਗ੍ਹਾ ਤੇ ਆਹ ਰਸਤਾ ਬਣਾਉਣ ਲਈ ਇਸ ਕਣਕ ਦੇ ਵਿੱਚ ਤੇ ਅੱਗੇ ਆਹ ਨਾਲ ਹੀ ਦਰਿਆ ਵਗ ਰਿਹਾ, ਦਰਿਆ ਦੇ ਵਿੱਚ ਪੁਲ ਪਾ ਕੇ ਆਰਜੀ ਤੇ ਅਗਲੇ ਬੰਨਿਓ ਉਹ ਜਿਹੜੀ Reta ਦੀਆਂ ਢੇਰੀਆਂ ਤੁਹਾਨੂੰ ਦੀਂਹਦੀਆਂ ਵਾ, ਉਹ ਚੁੱਕਣੀਆਂ ਵਾ। ਉਹ ਜਦੋਂ Reta ਦੀਆਂ ਢੇਰੀਆਂ ਚੁੱਕੀਆਂ, 25-25 ਫੁੱਟ ਟੋਏ ਪਏ ਤੇ ਆਹ ਨਾਲ ਬੰਨ੍ਹ ਵਾ। ਇਸ ਬੰਨ੍ਹ ਨੂੰ ਘੁਣਮਾਂ ਤੋਂ ਜਿਵੇਂ ਬੰਨ੍ਹ ਤੇਜ਼ ਹੀ ਟੁੱਟਾ ਸੀ, ਉਹਦੇ ਵਾਂਗੂ ਇਹਨੂੰ ਢਾਹ ਪਹਿਲਾਂ ਹੀ ਲੱਗੀ ਪਈ ਆ ਤੇ ਹੋਰ ਲੱਗਣੀ ਆ। ਐਸ ਕਰਕੇ ਲੋਕ ਕਹਿੰਦੇ ਆ ਵੀ ਇੱਥੇ ਭੂਗੋਲਿਕ ਸਥਿਤੀਆਂ ਮੁਤਾਬਕ Reta ਦੀ ਖੱਡ ਬਣਦੀ ਨਹੀਂ। ਸੋ ਆਹ ਰਾਤ ਉਹ ਫਿਰ ਠੇਕੇਦਾਰ ਸਭਰਾ ਦੀਆਂ ਵੰਗਾਂ ਦੇ ਵਿੱਚੋਂ ਨਜਾਇਜ਼ ਮਿੱਟੀ ਪੁੱਟ-ਪੁੱਟ ਕੇ ਲਿਆ ਕੇ ਤੇ ਆਹ ਉਹਨਾਂ ਨੇ ਖਿਲਾਰਾ ਪਾਇਆ। ਆਹ ਰਾਤ ਹੀ ਸਾਹਮਣੇ ਜਿਹੜਾ ਦੀਂਹਦਾ ਵਾ, ਉਹ ਕੰਡਾ ਲਿਆਣ ਕੇ ਰੱਖਿਆ ਵਾ। ਔਰ 17-18 Kisan ਜਿਹੜੇ ਉਹ ਰਾਤ ਦੇ ਜੇਲ੍ਹ ਦੇ ਵਿੱਚ ਬੰਦ ਵਾ। ਮਤਲਬ ਕੱਲ੍ਹ ਉਹਨਾਂ ਨੂੰ ਐਉਂ ਭਜਾਈ ਫਿਰਦੇ ਰਹੇ ਆ ਵੀ ਜਿਵੇਂ ਬਹੁਤ ਵੱਡੇ ਕ੍ਰਿਮੀਨਲ ਹੋਣ, ਹਾਲਾਂਕਿ ਕ੍ਰਿਮੀਨਲਾਂ ਵਾਲੇ ਪਾਸੇ ਇਹਨਾਂ ਦਾ ਧਿਆਨ ਨਹੀਂ ਜਾਂਦਾ। ਪੁਲਿਸ ਪ੍ਰਸ਼ਾਸਨ ਨੂੰ ਜਾ ਕੇ ਬੇਨਤੀ ਕਰੀਏ ਵੀ ਗੈਂਗਸਟਰਾਂ ਨੇ ਵਾਰ ਕੀਤਾ ਭਾਈ, ਲੋਕਾਂ ਦੀ ਵੱਢ ਫੱਟ ਕਰ ਗਏ ਆ, ਜਾਂ ਰਾਹ ਦੇ ਵਿੱਚ ਲੋਕਾਂ ਦੀ ਲੁੱਟ ਹੋ ਗਈ ਆ, ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਅਸੀਂ ਨਫਰੀ ਨਾ ਹੋਣ ਕਾਰਨ ਬਿਲਕੁਲ ਅਪਾਹਜ ਹੋਏ ਬੈਠੇ ਆਂ। ਪਰ ਜਿੰਨਾ ਜਮਾਵੜਾ ਕੱਲ੍ਹ ਇਸ ਜਗ੍ਹਾ ਦੇ ਉੱਤੇ ਪੁਲਿਸ ਦਾ ਸੀ, ਕਈ ਥਾਵਾਂ ਤੋਂ ਪੁਲਿਸ ਇਕੱਠੀ ਕਰਕੇ ਲੇਡੀਜ਼ ਪੁਲਿਸ ਨਾਲ ਲਿਆਣ ਕੇ, ਉਹ ਸਾਹਮਣੇ ਕੁਰਸੀਆਂ ਤੇ Kisan ਬੈਠੇ ਤੁਹਾਨੂੰ ਨਜ਼ਰ ਆਉਂਦੇ ਹੋਣਗੇ, ਉਹ ਕੁਰਸੀਆਂ ਉਹਨਾਂ ਅਫਸਰਾਂ ਵਾਸਤੇ ਲਿਆ ਕੇ ਇੱਥੇ ਇੰਨਾ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ ਵੀ ਕਿਸੇ ਨੂੰ ਉੱਠਣ ਨਹੀਂ ਦੇਣਾ, ਕੁੱਟਣਾ ਵਾ ਤੇ ਲੁੱਟਣਾ ਵਾ, Reta ਦੀ ਲੁੱਟ ਕਰਨੀ ਆ। ਸੋ ਇਹ ਸਾਰਾ ਕੁਝ ਕੱਲ੍ਹ ਇੱਥੇ ਤਾਂਡਵ ਹੁੰਦਾ ਰਿਹਾ। ਅੱਜ ਜਥੇਬੰਦੀਆਂ ਨੇ ਰਾਏ ਕਰਕੇ ਰਾਤ ਦਾ ਜੋ ਪ੍ਰੋਗਰਾਮ ਬਣਾਇਆ ਸੀ, ਉਹਦੇ ਅਨੁਸਾਰ ਗੁਰਦੁਆਰੇ ਬਾਬੇ ਵੀਰ ਸਿੰਘ ਦੇ ਇਕੱਠ ਕਰਕੇ ਅੱਜ ਇਸ ਪੜਾਅ ਦੇ ਉੱਤੇ ਜਿੱਥੇ Dharna 7 ਮਹੀਨਿਆਂ ਤੋਂ ਚੱਲ ਰਿਹਾ ਸੀ, ਉੱਥੇ ਫੇਰ ਆਣ ਕੇ Dharna ਲਾ ਦਿੱਤਾ ਗਿਆ ਵਾ। ਸੋ ਹਾਂਜੀ, ਗੁਰਸਾਹਿਬ ਜੀ, ਚੜ੍ਹਦੀ ਕਲਾ ਵੀਰ, ਲਾਈਵ ਨੂੰ ਸ਼ੇਅਰ ਕਰੀ ਜਾਓ। ਉਹ Dharna ਲਾ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਇਲਾਕੇ ਭਰ ਦੇ ਕਿਸਾਨ, ਪਿੰਡ ਦੇ ਕਿਸਾਨ, ਪੀੜਤ ਲਾਗੇ ਪਿੰਡਾਂ ਦੇ ਕਿਸਾਨ ਔਰ ਆਗੂ ਉਹ ਵੱਡੀ ਗਿਣਤੀ ਦੇ ਵਿੱਚ ਆਏ ਹੋਏ ਆ। ਸੋ ਇਹ Dharna ਜਿਹੜਾ ਇਹ ਸਰਕਾਰ ਨੇ ਹੀ ਲਵਾਇਆ ਵਾ ਤੇ ਸਰਕਾਰ ਨੇ ਹੀ ਧੱਕਾ ਕਰਦਿਆਂ ਇੱਥੋਂ ਰੇਤ ਕੱਢਣ ਦਾ ਪ੍ਰੋਗਰਾਮ ਬਣਾਇਆ ਵਾ। ਇਹਦੇ ਲਈ ਸਰਕਾਰ ਜ਼ਿੰਮੇਵਾਰ ਆ। ਤੇ ਆਹ ਜਿਹੜਾ ਬੰਨ੍ਹ ਵਾ, ਇਹ ਉਹ ਬੰਨ੍ਹ ਵਾ ਜਿੱਥੇ ਲਾਲਜੀਤ ਜੀ ਭੁੱਲਰ ਮੋਢਿਆਂ ਤੇ Reta ਦੀ ਮਿੱਟੀ ਦੀ ਬੋਰੀ ਚੁੱਕ ਕੇ ਇਹ ਬੰਨ੍ਹ ਨੂੰ ਬੰਨ੍ਹਦੇ ਰਹੇ ਆ। ਸੋ ਅੱਜ ਉਸੇ ਬੰਨ੍ਹ ਨੂੰ ਫਿਰ ਤੋਂ ਢਾਹ ਲਾਉਣ ਵਾਸਤੇ ਆ ਸਾਰਾ ਜਿਹੜਾ ਉਹ ਚੱਕਰਵਿਊਹ ਰਚਿਆ ਗਿਆ ਵਾ। ਸੋ ਇਹਦੇ ਤੇ ਆ ਜਿਹੜੇ ਪੀੜਤ ਲੋਕ ਨੇ, ਇਹ ਨਹੀਂ ਚਾਹੁੰਦੇ ਵੀ ਸਾਡੇ ਨਾਲ ਇਹ ਧੱਕਾ ਹੋਵੇ। ਸੋ ਜਿੱਥੇ ਕੱਲ੍ਹ ਡਾਂਗ ਸੋਟਾ ਫਿਰ ਰਿਹਾ ਸੀ, ਜਿੱਥੇ ਕੱਲ੍ਹ ਕਿਸਾਨ ਧੱਕੇ ਨਾਲ ਸੁੱਟੇ ਜਾ ਰਹੇ ਸੀ ਗੱਡੀਆਂ ਦੇ ਵਿੱਚ, ਉੱਥੇ ਆ ਖੂਬਸੂਰਤੀ ਦੇ ਨਾਲ ਲੰਗਰ ਚੱਲ ਰਿਹਾ, ਕਿਉਂਕਿ ਕਦੀ ਵੀ ਕਿਸੇ ਤੇ ਕਿਸਾਨ ਨੇ, ਮਜ਼ਦੂਰ ਨੇ ਵਾਧਾ ਨਹੀਂ ਕੀਤਾ, ਪਰ ਕਿਸੇ ਦਾ ਵਾਧਾ ਜਰਿਆ ਵੀ ਨਹੀਂ। ਸਾਡੀ ਅੱਜ ਦੇ ਇਸ ਮਾਧਿਅਮ ਤੋਂ
ਜ਼ੋਰ ਨਾਲ ਪਿੱਟੋ, ਹਾਏ ਹਾਏ।
ਆਪ ਤੁਸੀਂ ਵੇਖ ਰਹੇ ਜੀ, ਇਕੱਠ ਵੇਖ ਰਹੇ ਜੀ।
ਸੈਂਟਰ ਦੀ ਸਰਕਾਰ ਹਾਏ ਹਾਏ।
ਹਾਂਜੀ, ਗੁਰਤੇਜ ਜੀ ਸਰਪੰਚ ਸਾਹਿਬ।
ਮੋਦੀ ਮੁਰਦਾਬਾਦ।
ਭੁੱਲਰ ਸਾਹਿਬ, ਚੜ੍ਹਦੀ ਕਲਾ। ਮਤਲਬ ਇਹ ਵੱਡਾ ਇਕੱਠ, ਵੱਡਾ ਜਮਾਵੜਾ ਤੁਹਾਨੂੰ ਦੱਸ ਰਿਹਾ ਵਾ।
ਭਗਵੰਤ ਮਾਨ ਮੁਰਦਾਬਾਦ। ਭੁੱਲਰ ਹਾਏ ਹਾਏ।
ਅਸੀਂ ਹਰ ਹਾਲ ਦੇ ਵਿੱਚ ਬਚਾਉਣਾ ਵਾ।
ਲਾਲਜੀਤ ਹਾਏ ਹਾਏ।
ਇਸ ਬੰਨ੍ਹ ਨੂੰ ਵੀ ਬਚਾਉਣਾ।
ਇੰਨਾ ਕੁਝ
ਅੱਗੇ ਸਾਹਮਣੇ ਵੱਡਾ ਪਿੰਡ ਸਭਰਾ ਵਾ, ਜਿਹਨੂੰ ਸਿੱਧੀ ਢਾਹ ਲੱਗਣ ਡਈ, ਸਿੱਧੀ ਢਾਹ। 30,000 ਦੀ ਆਬਾਦੀ ਆ ਤੇ 600-700 ਘਰ ਜਿਹੜਾ ਉਹ ਇਸ ਇਲਾਕੇ ਦੇ ਵਿੱਚ ਆ।
ਇਹ ਸਨ
ਆਹ ਜਿਹੜੀ ਜਗ੍ਹਾ ਤੁਸੀਂ ਜਿੱਧਰ ਵੇਖ ਰਹੇ ਜੀ, ਇਹ 7 ਫੁੱਟ ਜਗ੍ਹਾ, ਇਸ ਜਗ੍ਹਾ ਨਾਲੋਂ ਜਿੱਧਰੋਂ ਖੱਡ ਲੱਗੀ ਆ, ਨੀਵੀਂ ਆ।
ਸ਼ਮਸ਼ੇਰ ਸਿੰਘ ਜੀ,
ਜਿਸ ਦਿਨ ਇਹ Reta ਚੁੱਕੀ ਗਈ, ਘੁੰਮਣ ਘੇਰੀ ਪਈ, ਉਦਣ ਹੀ ਬੰਨ੍ਹ ਟੁੱਟ ਕੇ, ਬੰਨ੍ਹ ਟੁੱਟ ਕੇ ਲੋਕਾਂ ਦਾ ਨੁਕਸਾਨ ਹੋਣਾ।
ਦੱਸ ਕੇ ਗਏ ਨੇ।
ਤੇ ਇਹ ਦਰਿਆ ਜਿਹੜਾ ਵਾ, ਇੱਥੋਂ ਘੱਟ ਤੋਂ ਘੱਟ 2 ਕਿਲੋਮੀਟਰ ਅੱਧੇ ਪਿੰਡ ਸਭਰਾ ਨੂੰ ਡੋਬ ਕੇ, ਉਦੋਂ ਅੱਗੇ ਡੂਮਣੀ ਵਾਲਾ, ਗਦਾਈ ਕੇ, ਕੋਟ ਬੁੱਢਾ, ਜੱਲੋ ਕੇ, ਇਹਨਾਂ ਪਿੰਡਾਂ ਨੂੰ ਵੀ ਜਿਹੜਾ ਵਾ ਵੱਡਾ ਨੁਕਸਾਨ ਕਰੂਗਾ। ਤੇ ਇਹ ਘੁੰਮਣ ਘੇਰੀ ਜਿਹੜੀ ਬਣਨੀ, 72 ਕਿੱਲਿਆਂ ਦੀ ਖੱਡ ਨੇ ਜਿਹੜੀ ਬਣਾਉਣੀ ਆ, ਸਥਿਤੀ ਬਿਆਨ ਕਰ ਰਿਹਾ ਮੈਂ। ਇਹਨੇ ਇੱਧਰ ਤਿੰਨ ਪਿੰਡ ਜਿਹੜੇ ਆ ਅਗਲੇ ਬੰਨੇ ਤਬਾਹੀ ਦੇ ਕੰਢੇ ਤੇ ਖੜੋਤੇ, ਜਿਹੜੇ ਸਿੱਧੇ ਟੱਕਰ ਦੇ ਵਿੱਚ ਵਾ, ਆਲੇ ਵਾਲਾ, ਅਰਾਜੀ ਸਭਰਾ ਤੇ ਫੱਤੇ ਵਾਲਾ। ਤੇ ਜਿਹੜੀ ਵਿੱਚ ਰਿਹਾਇਸ਼ ਵਾ ਦਰਿਆ ਦੇ, ਉਹ ਤਾਂ ਹੈ ਹੀ ਹੈ ਵਾ। ਇਹਨਾਂ ਇਹ ਫਿਰੋਜ਼ਪੁਰ ਨੂੰ ਤੱਕ ਜਿਹੜਾ ਵਾ ਇੱਧਰੋਂ ਢਾਹ ਜਿਹੜੀ ਉਹ ਜਾਊਗੀ। ਸੋ ਇਹਦੇ ਤੇ ਅਸੀਂ ਇਸ ਮਾਧਿਅਮ ਰਾਹੀਂ ਤੁਹਾਡੇ ਜਿਹੜੇ ਵੇਖ ਰਹੇ ਸਰੋਤਿਆਂ ਰਾਹੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਭਈ ਪੰਜਾਬ ਸਰਕਾਰ ਇਹ ਤੇ ਧਿਆਨ ਦੇਵੇ। ਐਸ ਕਰਕੇ ਨਹੀਂ ਪੰਜਾਬ ਸਰਕਾਰ ਚੁਣੀ ਵੀ ਸਾਡੇ ਇਲਾਕੇ ਦੇ, ਸਾਡੇ ਹਲਕੇ ਦੇ ਕੈਬਨਿਟ ਮੰਤਰੀ ਬਣਨਗੇ ਲਾਲਜੀਤ ਭੁੱਲਰ ਜੀ, ਉਹ ਇੱਥੋਂ ਆਣ ਕੇ Reta ਚੁਕਾਉਣਗੇ, Reta ਚੁਕਾ ਕੇ ਲੋਕਾਂ ਦੀ ਤਬਾਹੀ ਕਰਨਗੇ ਤੇ ਠੇਕੇਦਾਰਾਂ ਨੂੰ ਰਜਾਉਣਗੇ। ਇਹ ਗੱਲ ਸਾਨੂੰ ਵਾਰਾ ਨਹੀਂ ਖਾਂਦੀ। ਜੇ ਸਰਕਾਰ ਸਾਡੀ ਆ, ਲੋਕਾਂ ਦੀ ਆ, ਤੇ ਫਿਰ Reta ਦਾ ਹੱਕ ਕਿਸਾਨ ਨੂੰ ਹੋਵੇ, ਮਜ਼ਦੂਰ ਨੂੰ ਹੋਵੇ। ਕਿਸਾਨ ਆਪਣੀ ਪੈਲੀ ਦੇ ਵਿੱਚੋਂ Reta ਭਰੇ, ਮਜ਼ਦੂਰ ਕਹੀ ਟੋਕਰੀ ਨਾਲ ਨਾਲ ਉਹਨੂੰ ਭਰਾਵੇ, ਦੋਵਾਂ ਦੇ ਚੁੱਲ੍ਹੇ ਤਪਣ। ਇਸ ਟਾਈਮ ਤੇ ਪੋਕਲੈਂਡਾਂ ਦਾ ਕੰਮ ਚਲਾ ਕੇ ਇਹਨਾਂ ਨੇ ਬਿਲਕੁਲ Reta ਦਾ ਕੰਮ ਤਬਾਹ ਕੀਤਾ ਵਾ। ਮਜ਼ਦੂਰ ਦਾ ਚੁੱਲ੍ਹਾ ਬਿਲਕੁਲ ਠੰਡਾ, ਉਹਦੇ ਕੋਲ ਕੋਈ ਕੰਮ ਨਹੀਂ। ਸੋ ਅਸੀਂ ਮੰਗ ਕਰਦੇ ਹਾਂ ਵੀ 200 ਦਿਨ ਮਨਰੇਗਾ ਚੱਲਣੀ ਚਾਹੀਦੀ ਆ, ਉਹਦੇ ਤਹਿਤ ਮਜ਼ਦੂਰਾਂ ਨੂੰ ਕਿਉਂ ਨਹੀਂ ਕੰਮ ਦਿੱਤਾ ਜਾਂਦਾ? ਇਹ ਇੱਕ ਵਾਰ ਮੈਨੂੰ ਇੱਕ ਅਧਿਕਾਰੀ ਨੇ ਕਿਹਾ ਵੀ ਹੁਣ ਲੋਕਾਂ 'ਚ ਉਨੀ ਜਾਨ ਨਹੀਂ ਰਹਿ ਗਈ, ਲੋਕ।